ਸਾਲ ਦੀ ਤਰ੍ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਛੋਟੇ ਸਾਹਿਬਾਂ ਦੀ ਸ਼ਹੀਦੀ ਤੁਰਪੂ ਫਤਗੜ ਸਾਹਿਬ 'ਚ ਮਨਾਇਆ ਜਾਂਦਾ ਹੈ ਇਸ ਵਾਰ ਵੀ 26 ਤੋਂ ਲੈ ਕੇ 30 ਤੱਕ ਇਹ ਸਾਰਾ ਸਮਾਗਮ ਜਿਹੜਾ ਆ ਸ਼ਹੀਦੀ ਸਬਾ ਦਾ ਮਨਾਇਆ ਜਾ ਰਿਹਾ ਹੈ। ਔਰ ਦੂਰ-ਦੂਰ ਤੋਂ ਤੇ ਇਲਾਕਾ ਨवासी ਬਹੁਤ ਇੱਥੇ ਜਿਹੜੇ ਆਪਣੇ ਨਾਮ ਆਉਣੇ ਨੇ ਉਹਨਾਂ ਦੀ ਸੁਵਿਧਾ ਵਾਸਤੇ ਸਿਕਿਉਰਿਟੀ ਵਾਸਤੇ ਉਹਨਾਂ ਦੇ ਸਾਰੇ ਵਿਖਮ ਵਾਸਤੇ ਅੱਜ ਅਸੀਂ ਸਾਡੇ ਪ੍ਰਬੰਧਾਂ ਦਾ ਤਿਆਰਆ ਲਿਆ ਔਰ ਸਾਰੇ ਆਫੀਸਰਸ ਦੇ ਨਾਲ ਮੀਟਿੰਗ ਕੀਤੀ ਹੈ ਔਰ ਇਹ ਜਿਹੜਾ ਇੱਥੇ ਜਿਹੜਾ ਸਬਾਰੇ ਵਿੱਚ ਲੱਖਾਂ ਵੀ ਤਾਜ਼ਾ ਦੇ ਵਿੱਚ ਸ਼ਰਦਾਰ ਲੂ ਦਿੰਦਾਤ ਆਉਂਦੇ ਨੇ ਉਹਨਾਂ ਦੀ ਫੈਸਿਲਿਟੇਸ਼ਨ ਵਾਸਤੇ ਅਸੀਂ ਬਹੁਤ ਸਾਰੇ ਕਦਮ ਚੁੱਕੇ ਆ ਜਿਹਨਾਂ ਵਿੱਚੋਂ ਇੱਕ ਅਸੀਂ ਤਾਂ ਜਿਹੜੇ ਹੈ ਸ਼ਟਲ ਬੱਸ ਸਰਵਿਸ ਜਿਹੜੀ ਹੈ ਤੇ ਈ ਰਿਕਸ਼ਾ ਜ਼ੁਬਾਰਾ ਕੀਤੇ ਨੇ ਉਰੇ ਵਾਸਤੇ ਇਹਨੂੰ ਅਸੀਂ 4 ਜਿਹੜੇ ਰੂਟਸ ਕ੍ਰੀਏਟ ਕੀਤੇ ਨੇ ਤਾਂ ਕਿ ਜਿੱਥੋਂ ਵੀ ਜਿਹੜੇ ਸ਼ਰਧਾਲੂ ਆਉਣ ਉਹਨਾਂ ਨੂੰ ਗੁਰਦਾਰਾ ਸਾਹਿਬ ਦੇ ਨੇੜੇ ਜਿਹੜਾ ਪਹੁੰਚਾਇਆ ਜਾਵੇ ਔਰ ਇਹ ਫ੍ਰੀ ਸਰਵਿਸ ਹੋਏਗੀ ਔਰ ਦਿਨ ਰਾਤ ਚੱਲੇਗੀ ਔਰ ਵਿੱਚ ਲਗਭਗ 75 ਦੇ ਨੇੜੇ ਤੇੜੇ ਬੱਸਿਸ ਨੇ ਔਰ 40 ਦੇ ਨੇੜੇ ਤੇੜੇ ਈ ਰਿਕਸ਼ਾਸ ਨੇ ਔਰ ਉਹਦੇ ਵਾਸਤੇ ਸਾਡੇ ਜਿਹੜੇ ਸਾਰੇ ਪ੍ਰਬੰਧ ਪੂਰੇ ਹੋਏ ਹੋਏ ਨੇ ਔਰ ਸਾਰੇ ਹੀ ਜਿਹੜੇ ਸਿਕਿਉਰਿਟੀ ਐਂਗਲ ਤੋਂ ਅਸੀਂ ਇਹ ਸਾਰੇ ਅ ਨਗਰ ਨੂੰ ਪੰਜ ਸੈਕਟਰਸ ਦੇ ਵਿੱਚ ਵੰਡ ਦਿੱਤਾ ਹੈਗਾ ਪੰਜਾਂ ਸੈਕਟਰਸ ਦੇ ਵਿੱਚ ਟੋਟਲ ਜਿਹੜੀ ਹੈਗੀ ਆ ਉਹਨਾਂ ਦੀ ਸਹੂਲਤਾਂ ਵਾਸਤੇ ਜਿਹੜੀ ਹੈ ਪਾਰਕਿੰਗ ਬਣਾਈ ਗਈਆਂ ਨੇ ਜਿੱਦੇ ਜਿੱਥੇ ਕਿ ਉਹ ਆਪਣੀਆਂ ਗੱਡੀਆਂ پارک ਕਰ ਸਕਦੇ ਨੇ ਉਹਦੇ ਨਾਲ-ਨਾਲ ਹੀ ਕੋਈ ਲਗਭਗ 12 ਇਹੋ ਜਿਹੀ ਜਗ੍ਹਾ ਹੈ ਜਿੱਥੇ ਕਿ ਅਸੀਂ ਇਨਫੋਰਮੇਸ਼ਨ ਸਿਸਟਮ ਹੈ ਕੋਈ ਮੈਡੀਕਲ ਈਡ ਹੈ ਜਾਂ ਕੋਈ ਵੀ ਈਡ ਬੇਸਡ ਜਿਹੜੀ ਹੈ ਉਹ ਅਸੀਂ ਕੈਂਪ ਬਗੜਾ ਬਣਾਇਆ ਨਹੀਂ ਤਾਂ ਕਿ ਜੇ ਕੋਈ ਸ਼ਰਦਾ ਮੂ ਨੂੰ ਕਿਸੇ ਸਿਸਟਮ ਦੀ ਕੋਈ ਅਸਿਸਟੈਂਸ ਦੀ ਲੋੜ ਹੋਵੇ ਤਾਂ ਉਹ ਉੱਥੇ ਜਾ ਕੇ ਆਪਣਾ ਉਹ ਦੇਖ ਸਕਾ ਔਰ ਸਾਰਾ ਟ੍ਰੈਫਿਕ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹਨੂੰ ਕਰਨ ਵਾਸਤੇ ਟ੍ਰੈਫਿਕ ਨੂੰ ਮੈਨੇਜ ਕਰਨ ਵਾਸਤੇ ਅਸੀਂ ਕੋ ਵਨਵੇ ਰੂਟਸ ਕ੍ਰੀਏਟ ਕੀਤੇ ਤਾਂ ਕਿ ਜਿਹੜੀ ਉਹ ਵੀ ਕੰਜੈਸ਼ਨ ਨਾ ਹੋਵੇ ਔਰ ਉਹਨੂੰ ਅਸੀਂ ਬਿਲਕੁਲ ਪਬਲਿਸਾਈਜ਼ ਕਰਾਂਗੇ ਤਾਕੀ ਅਸੀਂ ਇਹ ਇੱਕ ਜਿਹੜੀ ਬੁੱਕਲੇਟ ਵੀ ਬਣਾਈ ਹੈਗੀ ਐ ਐਸਐਸਪੀ ਜਿਹੜੇ ਤੋਂ ਉਹਨਾਂ ਨੇ ਇਹਨੂੰ ਪਬਲਿਸ਼ ਵੀ ਕਰ ਰਿਹਾ ਹੈ ਜਿਹਦੇ ਵਿੱਚ ਸਾਰੀ ਹੀ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਉਹਦੇ ਚ ਦਿੱਤੀ ਗਈ ਹੈ ਤਾਂ ਕਿ ਜਿਹੜੇ ਸੈਕਟਰਸ ਦੇ ਵਿੱਚ ਪਤਾ ਹੋਵੇਗਾ ਕਿ ਕਿੱਥੇ ਕੀ ਚੀਜ਼ ਹੈਗੀ ਹੈ ਕਿੱਥੇ ਕੀ ਫੈਸਿਲਿਟੇਸ਼ਨ ਹੈਗੀ ਹੈ ਔਰ ਕਿਹੜੀ ਸੁਵਿਧਾ ਵਾਸਤੇ ਕਿਹੜੀਆਂ-ਕਰੀਆਂ ਚੀਜ਼ਾਂ ਜਿਹੜੀਆਂ ਉਪਲਬਧ ਹੈਗੀਆਂ ਨੇ ਇਹਦੇ ਨਾਲ-ਨਾਲ ਜਿਹੜੀਆਂ ਫ੍ਰਮ ਸਕਿਉਰਿਟੀ ਐਂਗਲ ਵਾਸਤੇ ਤਾਂ ਕਿ ਸਰਦਾਰ ਨੂੰ ਜਿਹੜਾ ਹੈਗਾ ਕੋਈ ਦਿੱਕਤ ਨਾ ਪ੍ਰੇਸ਼ਾਨ ਨਾ ਹੋਵੇ ਲਗਭਗ 4000 ਜਿਹੜੇ ਆ ਸਾਡੇ ਪੁਲਿਸ ਕਰਮੀ ਔਰ ਜਿਹੜੇ ਆਫੀਸਰਸ ਜਿਹੜੇ ਨੇ ਇਹਨਾਂ ਸਾਰੇ ਸੈਕਟਰਸ 'ਚ ਦਿਨ ਰਾਤ ਡਿਊਟੀ ਦੇਣਗੇ ਤਾਂ ਕਿ ਜਿਹੜਾ ਇਹ ਜਿਹੜਾ ਸਾਡਾ ਸਬਾ ਹੈਗੀ ਉਹ ਬਿਨਾਂ ਕਿਸੇ ਵਿਘਨ ਬਹੁਤ ਸ਼ਾਂਤ ਮੈਧਿਕਰੇ ਦੇ ਨਾਲ ਉਹ ਜਿਹੜੀ ਹੈ ਸੰਪੰਨ ਹੋਵੇ ਇਸ ਲਈ ਕਿੰਨੇ ਨੰਬਰ ਆ ਪੁਲਿਸ ਕਰਮੀ ਜਿਹੜੇ ਲਗਾਏ ਗਏ ਨੇ ਹਾਂ ਦੇਖੋ ਇਹਦੇ ਵਿੱਚ ਅਸੀਂ ਜਿਹੜੇ 5 ਸੈਕਟਰ ਬਣਾਏ ਨੇ ਉਹਦੇ ਵਿੱਚ ਅ ਅਸੀਂ 4000 ਜਿਹੜੇ ਆ ਪੀਸ ਕਰਮੀ ਜਿਹੜੇ ਆ ਉਹ ਲਗਾਏ ਨੇ ਉਹਦੇ ਵਿੱਚ ਕੋਈ ਲਗਭਗ 40 ਦੇ ਵਿੱਚ ਆਫੀਸਰਸ ਨੇ ਐਸਪੀ ਰੈਂਕ ਦੇ ਡੀਐਸਪੀ ਰੈਂਕ ਦੇ ਇੰਸਪੈਕਟਰਸ ਨੇ ਉਹ ਹਰ ਸੈਕਟਰ ਦੇ ਇੰਚਾਰਜ ਬਣਾਏ ਨੇ ਉਹਨਾਂ ਦੇ ਕੈਂਪ ਕਮਾਂਡੈਂਟਸ ਵਗੈਰਾ ਬਣਾਏ ਨੇ ਸੋ 4000 ਪਲੱਸ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਏਰਪੀਜ਼ ਦੇ ਉਹ ਸਾਰੀਆਂ ਇਥੇ ਅਸੀਂ ਮਹਿਆ ਕਰਾ ਰਹੇ ਹਾਂ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਸ਼ੀਸ਼ੇ ਦੀ ਤਰ੍ਹਾਂ ਲਿਆ ਕੇ ਆਹ ਦੇਖੋ ਐਦਾ ਹੈ ਕਿ ਅਸੀਂ ਇਹ ਬੁੱਕਲੇਟ ਦੇ ਵਿੱਚ ਸਾਰੀਆਂ ਚੀਜ਼ਾਂ ਦੱਸਤੀਆਂ ਜੇ ਕੋਈ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ ਪੈ ਜਾਂਦੀ ਹੈ ਉਹ ਹੈਗਾ ਜਾਂ ਕੋਈ ਐਮਰਜੈਂਸੀ ਸਿਚੁਏਸ਼ਨ ਆ ਜਾਂਦੀ ਹੈ ਉਹਦੇ ਵਾਸਤੇ ਹੈ ਸੋ ਸਾਰੀਆਂ ਚੀਜ਼ਾਂ ਅਸੀਂ ਡਿਫਾਈਨ ਕਰਕੇ ਹੈਲਪ ਨੰਬਰਸ ਵੀ ਜਿਹੜੇ ਆ ਇਸ਼ੂ ਕੀਤੇ ਗਏ। ਉਹ ਜਿਹੀ ਕਰੇ ਕੈਮਰੇ ਦਾ ਪ੍ਰਬੰਧ ਕੀਤਾ ਗਿਆ ਸੀ ਸਿਸਟਮ ਦਾ। ਹਾਂਜੀ, ਇਹ ਐਸਿਸ ਸਿਕਿਉਰਿਟੀ ਐਂਗਲ ਤੋਂ ਸੀਸੀਟੀਵੀ ਕੈਮਰਾਸ ਕੀਤੇ ਨੇ ਔਰ ਉਹ ਜਿਹੜੀ ਹੈ ਪਾਰਕਿੰਗ ਔਰ ਹੋਰ ਉਹਦੇ ਵਾਸਤੇ ਡਰੋਨ ਸਰਵੇਲੈਂਸ ਵੀ ਜਿਹੜੇ ਆ ਅਸੀਂ ਕਰ ਰਹੇ ਆ ਤਾਂ ਕਿ ਸਾਨੂੰ ਆ ਸਾਡੇ ਕੈਂਪ ਦੇ ਵਿੱਚ ਪਤਾ ਲੱਗ ਰਿਹਾ ਡਰੋਨ ਦੇ ਨਾਲ ਉਡੀ ਸਰਵੇਲੈਂਸ ਕੀਤੀ ਜਾਵੇ ਤਾਂ ਕਿ ਜੇ ਕੋਈ ਕਿਤੇ ਕੋਈ ਕੰਜੈਸ਼ਨ ਆਇਆ ਜਾਂ ਕਿਤੇ ਕੋਈ ਇਸ਼ੂ ਆਇਆ ਤੇ ਉਹ ਅਸੀਂ ਏਰੀਅਲ ਥਿਊ ਦੇ ਨਾਲ ਉਹਨੂੰ ਸੋਲਵ ਕਰ ਸਕੀਏ ਜੀ ਸਰ ਦਾ ਲੋਰੀ ਆਂਗਨਤ ਮਸਤਾਕੋ ਉਹਨਾਂ ਲਈ ਕੀ ਪਿਕ ਕਰਨਾ ਚਾਹੀਦਾ ਦੇਖੋ ਸਭ ਨੂੰ ਪਤਾ ਹੀ ਹੈ ਕਿ ਇਹ ਜਿਹੜਾ ਸ਼ਹੀਦੀ ਦਿਹਾੜਾ ਬਹੁਤ ਹੀ ਜਿਹੜਾ ਇੰਪੋਰਟੈਂਟ ਹੈ ਮਹੱਤਵਪੂਰਨ ਹੈ ਮੈਂ ਸਾਰਿਆਂ ਨੂੰ ਹੀ ਅਪੀਲ ਕਰਾਂਗਾ ਕਿ ਸਾਰਿਆਂ ਨੇ ਦਰਸ਼ਨ ਕਰਨੇ ਹਨ ਮੱਥਾ ਟੇਕਣਾ ਹੈ ਔਰ ਬੜਾ ਸਹਿਜ ਸੁਭਾਅ ਦੇ ਨਾਲ ਕਰਨਾ ਇਹ ਮੌਕਾ ਵੀ ਖੁਜਾ ਹੈਗਾ ਅਸੀਂ ਸਾਰੇ ਆਫੀਸਰਸ ਨੂੰ ਵੀ ਇਹ ਕਿਹਾ ਹੈ ਕਿ ਬੜੇ ਨਿਮਰਤਾ ਦੇ ਨਾਲ ਬੜੇ ਸਹਿਜ ਭਾਵ ਦੇ ਨਾਲ ਔਰ ਇਹ ਸ਼ਹੀਦੀ ਦਿਹਾੜਾ ਹੈਗਾ ਇਹਦੇ ਵਿੱਚ ਆਪਾਂ ਔਰ ਕਿਸੇ ਕਿਸਮ ਦੀ ਵੀ ਉਹਨਾਂ ਨੂੰ ਸ਼ਰਧਾਂਜਲੀ ਕੋਈ ਵੀ ਸਮੱਸਿਆ ਨਹੀਂ ਆਏਗੀ ਜਗਾ ਜਗਾ ਤੇ ਕੈਂਪਸ ਬਣਾਏ ਨੇ ਉਹਨਾਂ ਨੂੰ ਬ੍ਰੀਫ ਕਰਦ ਵਾਸਤੇ ਉਹਨੂੰ ਏਟ ਕਰਨ ਵਾਸਤੇ ਹੈ ਸੋ ਮੈਨੂੰ ਸਾਰਿਆਂ ਵਾਸਤੇ ਹੈ ਕਿ ਆਪਾਂ ਸ਼ਾਂਤੀ ਦੀ ਬਣਾਈ ਰੱਖਣੀ ਹੈ ਸਹਿਜ ਸੁਭਾਅ ਵੀ ਰੱਖਣਾ ਹੈ ਔਰ ਤਾਂ ਕਿ ਜਿਹੜਾ ਇਹ ਜਿਹੜਾ ਸ਼ਹੀਦੀਪੁਰ ਬੈਗ ਆ ਜਿਹੜਾ ਸਾਡਾ ਸਭਾ ਇਹ ਵਧੀਆ ਨਿਰਦੇਗ ਜਿਹੜੀ ਆ ਉਹ ਪੂਰੀ ਹੋ ਗੋ ਸਰਬੰਧੂ ਨੂੰ ਵੀ ਆਪਣਾ ਪੂਰੇ ਜਿਹੜਾ ਨਮਸਤਕ ਹੋਣ ਵਾਸਤੇ ਇਹ ਪੂਰਾ ਮਹੱਤਵਪੂਰਨ ਹੈ ਜੀ ਪਬਲਿਕ ਦੇ ਫੈਸਿਲਿਟੀ ਲਈ ਸ਼ਹੀਦੀ ਸਭਾ ਦੇ ਵਿੱਚ 10 ਅਡਟ ਥਾਵਾਂ ਤੇ ਸਮਾਜਾਨ ਕੇਂਦਰ ਜੀ ਖੁੱਲੇ ਗਏ ਨੇ ਇਹਦੇ ਵਿੱਚ ਜਿਹੜੇ ਪੁਲਿਸ ਕੰਟਰੋਲ ਰੂਮ 112 ਤੇ ਤੁਸੀਂ ਡਾਇਰੈਕਟਲੀ ਕਾਲ ਕਰ ਸਕਦੇ ਹੋ ਜੇ ਕੋਈ ਕੰਪਲੇਨ ਜਨਰੇਟ ਹੁੰਦੀ ਹੈ ਉਹਨੂੰ ਸਮਾਧਾਨ ਕੇਂਦਰ ਤੇ ਉਹਦੇ ਨਾਲ ਉੱਥੇ ਹੀ ਪੁਆਇੰਟ ਤੇ ਉੱਥੇ मौके पे डील ਕੀਤਾ ਜਾਏਗਾ ਇਹ ਜਿਹੜਾ ਸਮਾਧਾਨ ਕੇਂਦਰ ਨੇ ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਇੱਥੇ ਕਈ ਵਾਰੀ ਜਿਹੜਾ ਮੋਬਾਈਲ ਕਨੈਕਟੀਵਿਟੀ ਵੀਕ ਹੋ ਜਾਂਦੀ ਹੈ ਤਾਂ ਇੱਥੇ ਵਾਇਰਲੈਸ ਕਨੈਕਟੀਵਿਟੀ ਵੀ ਹੈਗੀ ਹੈ ਅਤੇ ਇੱਥੇ ਹਾਈ ਸਪੀਡ ਇੰਟਰਨੈਟ ਹੈ ਜਿਹੜਾ ਉਹ ਵੀ ਅਵੇਲੇਬਲ ਹੈ ਇਸ ਤਰੀਕੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਜੇ ਕਿਸੇ ਨੂੰ ਕੋਈ ਕੰਪਲੇਨ ਔਨਦੀ ਹੈ ਤਾਂ ਕਿਉਂਕਿ ਉਹ ਆਪਣਾ ਮੋਬਾਈਲ ਯੂਜ਼ ਨਹੀਂ ਕਰ ਪਾਉਂਦੇ ਇਹ ਡਾਇਲੋਜੀ ਕੇ ਸੀਗਾ ਇਸ ਕਰਕੇ ਅਸੀਂ ਅਡ-ਅਡ ਥਾਵਾਂ ਤੇ ਸਾਰਿਆਂ ਦੇ ਲਈ ਸਮਾਧਾਨ ਕੇਂਦਰ ਨੇ ਜਿਹੜੇ ਜਿਹੜੇ ਕਿ ਪੁਲਿਸ ਆਊਟਪੋਸਟ ਜਿੱਦਾਂ ਕਿ ਐਰਜੀਪੀ ਸਾਹਿਬ ਨੇ ਦੱਸਿਆ ਇੱਕ ਪੁਲਿਸ ਆਊਟਪੋਸਟ ਇੱਕ ਮੈਡੀਕਲ ਹੈਲਪ ਡੈਸਕ ਅਤੇ ਇੱਕ ਇਨਫੋਰਮੇਸ਼ਨ ਸੈਂਟਰ ਤਿੰਨੋ ਦੀ ਤਰ੍ਹਾਂ ਇਹ ਕੰਮ ਕਰਨਗੇ ਜੀ